ਇਸ ਸਮੇਂ ਮੈਂ ਤੰਗੌਰੀ ਪਿੰਡ ਦੇ ਵਿੱਚ ਖੜਾ, ਜਿਹੜਾ ਕਿ ਖਰੜ ਲਾਂਡਰਾ ਰੋਡ ਦੇ ਉੱਤੇ ਹੈਗਾ। ਲੋਕ ਬੇਹੱਦ ਜ਼ਿਆਦਾ ਪਰੇਸ਼ਾਨ ਹੈਗੇ ਨੇ। ਪਰੇਸ਼ਾਨ ਇਸ ਕਰਕੇ ਕਿਉਂਕਿ ਪਿਛਲੇ ਚਾਰ ਦਿਨਾਂ ਤੋਂ ਇੱਥੇ ਬਿਜਲੀ ਨਹੀਂ ਆਈ। ਲਾਈਟ ਨਾ ਆਉਣ ਕਰਕੇ ਲੋਕ ਬੜੇ ਵੱਡੇ ਪੱਧਰ ਦੇ ਉੱਤੇ ਪਰੇਸ਼ਾਨ ਨੇ ਤੇ ਇਸੇ ਕਰਕੇ ਰੋਡ ਜਾਮ ਕਰ ਦਿੱਤਾ। ਇੱਕ ਵਾਰ ਤਸਵੀਰਾਂ ਮੈਂ ਰੋਡ ਜਾਮ ਦੀਆਂ ਦਿਖਾ ਦਿੰਦਾ। ਵੱਡਾ ਇੱਥੇ ਜਾਮ ਲੱਗਿਆ ਹੋਇਆ ਕਿਉਂਕਿ ਇਹੀ ਰੋਡ ਹੈਗਾ ਜਿਹੜਾ ਖਰੜ ਤੋਂ ਲਾਂਡਰਾ ਰੋਡ ਹੁੰਦਾ ਹੋਇਆ ਬਲੌਂਗੀ ਅੰਬਾਲਾ ਰੋਡ ਤੇ ਚੜ੍ਹਦਾ ਤੇ ਇਸ ਤੋਂ ਬਾਅਦ ਹਰਿਆਣਾ ਨੂੰ ਟੱਚ ਕਰਦਾ। ਤਾਂ ਤਸਵੀਰਾਂ ਤੁਹਾਨੂੰ ਦਿਖਾਈ ਦਿੰਦੇ ਆ ਇਹ ਕਿਵੇਂ ਇੱਕ ਲੰਬਾ ਜਾਮ ਲੱਗਿਆ ਹੋਇਆ। ਪਿੰਡ ਦੇ ਸਾਬਕਾ ਸਰਪੰਚ ਇੱਥੇ ਹੈਗੇ ਨੇ, ਕਿਉਂਕਿ ਪਰੇਸ਼ਾਨ ਕਾਫੀ ਹੋ ਰਹੇ ਸੀ ਲੋਕ, ਇਸੇ ਕਰਕੇ ਇਹਨਾਂ ਵੱਲੋਂ ਜਾਮ ਲਗਾਇਆ ਗਿਆ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਗੁਰਪ੍ਰੀਤ ਸਿੰਘ ਹੈ ਜੀ, ਸਾਬਕਾ ਸਰਪੰਚ।
ਕੀ ਕਾਰਨ ਹੈਗਾ ਤੁਸੀਂ ਅੱਜ ਇੱਥੇ ਜਾਮ?
ਪਿਛਲੇ ਚਾਰ ਦਿਨ ਤੋਂ ਨਾ ਕੋਈ ਮੌਸਮ ਖਰਾਬ ਹੈ, ਨਾ ਕੁਛ ਹੈ। ਸਾਨੂੰ ਰਾਤ ਨੂੰ ਰੋਜ਼ ਦਸ ਵਜੇ ਤੋਂ ਲੈ ਕੇ ਸਵੇਰੇ ਅੱਠ ਵਜੇ ਤੱਕ ਬਿਜਲੀ ਬੋਰਡ ਲਾਈਨ ਕੱਟ ਦਿੰਦੇ ਆ, ਕਹਿ ਦਿੰਦੇ ਆ ਫਾਲਟ ਹੈ। ਜਦੋਂ ਅਸੀਂ ਬਾਰ-ਬਾਰ ਜਾ ਕੇ ਉਹਨਾਂ ਨੂੰ ਪੁੱਛਿਆ ਵੀ ਕੋਈ ਭਾਈ ਫਾਲਟ ਹੈ ਤਾਂ ਅਸੀਂ ਤੁਹਾਡੇ ਨਾਲ ਠੀਕ ਕਰਵਾ ਦਿੰਦੇ, ਤਾਂ ਉਹ ਕਹਿੰਦੇ ਵੀ ਅਸੀਂ ਤਾਂ ਲਾਈਟ ਸਾਡੇ ਕੋਲ ਆਰਡਰ ਹੈ ਪੰਦਰਾਂ ਦਿਨ ਦੇ, ਸਰਕਾਰ ਦੇ ਆਰਡਰ ਆਏ ਹੋਏ ਆ ਐਕਸੀਅਨ ਸਾਹਿਬ ਦੇ, ਵੀ ਅਸੀਂ ਪੰਦਰਾਂ ਦਿਨ ਰਾਤ ਨੂੰ ਰੋਜ਼ ਅੱਠ ਵਜੇ ਤੋਂ ਲੈ ਕੇ ਸਵੇਰੇ ਦਸ ਵਜੇ ਤੱਕ ਲਾਈਟ ਬੰਦ ਕਰਨੀ ਓ ਕਰਨੀ ਹੈ। ਸਾਡੇ ਕੋਲ ਕੁਝ ਨਹੀਂ, ਤੁਹਾਡੇ ਕੋਲ ਜੋ ਬਣਦਾ ਉਹ ਕਰ ਲਓ। ਅਸੀਂ ਪਰਸੋਂ ਰਾਤ ਨੂੰ ਵੀ ਤੇ ਚਾਰ ਪੰਜ ਪਿੰਡਾਂ ਦੇ ਬੰਦਿਆਂ ਨੇ ਇਕੱਠੇ ਹੋ ਕੇ ਦੈੜੀ ਪਿੰਡ ਦੇ ਵਿੱਚ ਜਾਮ ਲਾਇਆ, ਕਿਉਂਕਿ ਦੈੜੀ ਪਿੰਡ ਦੇ ਵਿੱਚ ਹੀ ਗ੍ਰਿਡ ਲੱਗਿਆ ਹੋਇਆ। ਉੱਥੋਂ ਜਾਮ ਲਾਉਣ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਨੇ ਆ ਕੇ ਸਹਿਯੋਗ ਦੇ ਨਾਲ ਉਹਨਾਂ ਨੇ ਆ ਕੇ ਪਹਿਲਾਂ ਬਿਜਲੀ ਲਾਈਟ ਚਲਵਾਈ ਕਰੀ। ਪੰਜ ਮਿੰਟ ਦੇ ਵਿੱਚ ਇਹਨਾਂ ਨੇ ਲਾਈਟ ਚਾਲੂ ਕਰਤੀ। ਲਾਈਟ ਚੱਲਣ ਤੋਂ ਬਾਅਦ ਦਸ ਮਿੰਟ 'ਚ ਜਾਮ ਖੁੱਲ ਗਿਆ।
ਪੰਦਰਾਂ ਦਿਨ ਦਾ ਇਹਦਾ ਲੰਬਾ ਕੱਟ ਜਿਹੜਾ ਹੈਗਾ ਰਾਤ ਨੂੰ ਰੋਜ਼ਾਨਾ ਲੱਗਣਾ, ਕਾਰਨ ਕੀ ਹੈ ਪਿੱਛੇ ਕੋਈ ਲੱਗਿਆ ਪਤਾ?
ਕਾਰਨ ਪਤਾ ਨਹੀਂ ਜੀ, ਹੁਣ ਸਰਕਾਰ ਨੇ ਕੋਲਾ ਵੀ ਖਰੀਦਿਆ ਹੋਇਆ, ਸਰਕਾਰ ਕੋਲ ਟ੍ਰੇਨਾਂ ਵੀ ਨੇ, ਸਰਕਾਰ ਨੇ ਬਿਜਲੀ ਆਪਣਾ ਗ੍ਰਿਡ ਆਪਣਾ ਥਰਮਲ ਵੀ ਖਰੀਦ ਲਿਆ, ਫੇਰ ਲਾਈਟ ਬੰਦ ਹੋਣ ਦਾ ਕਾਰਨ ਕੀ ਹੈ ਸਾਨੂੰ ਨਹੀਂ ਪਤਾ, ਸਮਝ ਤੋਂ ਬਾਹਰ ਹੈ।
ਹੁਣ ਤੁਹਾਡੀ ਗੱਲ ਹੋਈ ਤੁਹਾਡੀ ਜਿਹੜੇ ਬਿਜਲੀ ਬੋਰਡ ਦੇ ਵਿਭਾਗ ਦੇ ਅਧਿਕਾਰੀ ਹੈਗੇ ਆ, ਕੀ ਕਹਿੰਦੇ ਹੱਲ ਕੋਈ ਕੱਢ?
ਨਹੀਂ, ਸਾਡੇ ਕੋਲ ਸਿਰਫ ਇੱਕ ਐਸਡੀਓ ਸਾਹਿਬ ਆਏ ਨੇ ਬਨੂੜ ਤੋਂ, ਕਿਉਂਕਿ ਐਸਡੀਓ ਸਾਹਿਬ ਨੇ ਤੇ ਲਾਈਟ ਆ ਜੂਗੀ ਤਾਂ ਅੱਗੇ ਕਹਿੰਦੇ ਅਸੀਂ ਦੇ ਦਾਂਗੇ, ਪਰ ਅਸੀਂ ਲਿਖਤੀ ਰੂਪ 'ਚ ਨਹੀਂ ਦੇ ਸਕਦੇ। ਅਸੀਂ ਲਿਖਤੀ ਰੂਪ 'ਚ ਇਹ ਦੇਵਾਂਗੇ ਵੀ ਲਾਈਟ ਬਿਨਾਂ ਫਾਲਟ ਤੋਂ ਅਸੀਂ ਬੰਦ ਨਹੀਂ ਕਰੋਗੇ, ਅਸੀਂ ਇੰਨਾ ਲਿਖ ਕੇ ਦੇ ਸਕਦੇ ਹਾਂ। ਜੇ ਫਾਲਟ ਹੋ ਗਈ, ਫਾਲਟ ਰਾਤ ਨੂੰ ਹੀ ਗਿਆਰਾਂ ਵਜੇ ਕਿਉਂ ਹੁੰਦੀ ਹੈ ਜਾਂ ਰਾਤ ਨੂੰ ਦਸ ਵਜੇ ਹੀ ਕਿਉਂ ਹੁੰਦੀ ਹੈ? ਸਵੇਰੇ ਤੋਂ ਲੈ ਕੇ ਹੁਣ ਤੱਕ, ਹੁਣ ਲਾਈਟ ਆਈ ਹੈ ਜੀ, ਪੰਜ ਮਿੰਟ ਹੋਏ ਹੈ, ਉਹ ਵੀ ਧਰਨਾ ਲਾਉਣ ਤੋਂ ਬਾਅਦ। ਕੋਈ ਫਾਲਟ ਨਹੀਂ ਸੀ, ਕੋਈ ਕੁਛ ਨਹੀਂ। ਅਸੀਂ ਉੱਚ ਅਧਿਕਾਰੀਆਂ ਨਾਲ ਵੀ ਵਿੱਚ ਸਾਡੇ ਮੁਲਾਜ਼ਮ ਹੈਗੇ ਨੇ, ਅਸੀਂ ਉਹਨਾਂ ਨੂੰ ਪੁੱਛਿਆ, ਕਿਉਂਕਿ ਜਿਹੜੇ ਮੁਲਾਜ਼ਮ ਨੇ ਸਾਡੇ ਨੇੜੇ ਤੇੜੇ ਪਿੰਡਾਂ ਦੇ ਹੀ ਕੰਮ ਕਰਦੇ ਨੇ। ਅਸੀਂ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਵੀ ਕੋਈ ਦਿੱਕਤ ਨਹੀਂ ਲਾਈਟ ਦੀ, ਲਾਈਟ ਪਿੱਛੋਂ ਸਰਕਾਰ ਦੇ ਹੀ ਆਰਡਰ ਨੇ ਵੀ ਬੰਦ ਕਰ ਦਿਓ, ਪਿੰਡਾਂ ਦੀ ਲਾਈਟ ਬੰਦ ਰਹਿੰਦੀ ਹੈ।
ਇਹ ਤਾਂ ਨਹੀਂ ਕਿਤੇ ਲਾਈਟ ਦੀ ਕਮੀ ਹੈ, ਬਿਜਲੀ ਦੀ ਕਮੀ ਹੋਣ ਕੇ?
ਕੋਈ ਕਮੀ ਨਹੀਂ ਇਹਨਾਂ ਕੋਲ, ਸਿਰਫ ਨੀਅਤ ਦੀ ਕਮੀ ਹੈ। ਪਿੰਡਾਂ ਦੀ ਲਾਈਟ ਬੰਦ ਕਰਦੇ ਨੇ, ਸ਼ਹਿਰ ਦੀ ਲਾਈਟ ਕਿਉਂ ਚੱਲਦੀ ਹੈ? ਕਮਰਸ਼ੀਅਲ ਸਾਰੀ ਚੱਲਦੀ ਹੈ।
ਅੱਛਾ,
ਜਦ ਤੋਂ ਇੱਕ ਹੋਰ ਹੈ ਜੀ, ਜਦ ਤੋਂ ਗ੍ਰਿਡ ਬਣਿਆ ਕਦੇ ਪਿੰਡ ਵਾਲਿਆਂ ਨੇ ਧਰਨਾ ਨਹੀਂ ਲਾਇਆ, ਕੋਈ ਰੁਕਾਵਟ ਨਹੀਂ ਆਈ। ਪਹਿਲੀ ਵਾਰੀ।
ਐਸਡੀਓ ਸਾਹਿਬ ਕੀ ਕਾਰਨ ਹੈਗਾ? ਪਹਿਲਾਂ ਤੁਸੀਂ ਕਾਰਨ ਦੱਸ ਦਿਓ। ਉਹ ਕਹਿੰਦੇ ਪੰਦਰਾਂ ਦਿਨ ਲਗਾਤਾਰ ਕੱਟ ਲਾਉਂਦੇ ਆ, ਰਾਤ ਨੂੰ ਦਸ ਗਿਆਰਾਂ ਵਜੇ ਕੱਟ ਲੱਗਦਾ, ਸਵੇਰੇ ਅੱਠ ਵਜੇ ਤੱਕ ਕੱਟ ਚੱਲਦਾ, ਰਾਤ ਨੂੰ ਔਖਾ ਬੜਾ ਹੋ ਜਾਂਦਾ, ਹੁਣ ਤਾਂ ਗਰਮੀ ਬਹੁਤ ਆ।
ਆਪਣਾ ਕੋਈ ਕੱਟ ਨਹੀਂ ਲੱਗ ਰਿਹਾ, ਆਪਣਾ ਯੂਪੀਐਸ ਫੀਡਰ ਤੇ ਕੋਈ ਕੱਟ ਨਹੀਂ ਹੈਗਾ। ਕੱਟ ਹੈਗਾ ਏਪੀ ਫੀਡਰਾਂ ਤੇ, ਯੂਪੀਐਸ ਫੀਡਰ ਤੇ ਕੋਈ ਕੱਟ ਨਹੀਂ ਤੇ ਫਾਲਟ ਪੈ ਰਿਹਾ ਦਿਨ ਦੋ ਤਿੰਨ ਦਿਨ ਤੋਂ ਲਗਾਤਾਰ।
ਪਰਸੋਂ ਆਪਣਾ ਬਿਜਲੀ ਆਪਣਾ ਗ੍ਰਿਡ ਪੂਰਾ ਬੰਦ ਹੋ ਗਿਆ ਸੀਗਾ, ਅੱਜ ਆਪਣੇ ਸਫੇਦੇ ਗਿਰ ਗਏ ਸੀਗੇ, ਉਸ ਕਰਕੇ ਫਾਲਟ ਪਿਆ, ਹੋਰ ਕੋਈ ਫਾਲਟ ਨਹੀਂ।
ਇਹ ਕਹਿੰਦੇ ਪੰਦਰਾਂ ਦਿਨ ਲਗਾਤਾਰ।
ਪੰਦਰਾਂ ਦਿਨ ਤੋਂ ਕੋਈ ਨਹੀਂ ਹੈਗਾ।
ਹੈ।
ਸਾਰਾ ਸੜਕ ਨੇ ਪੱਟਿਆ ਹੋਇਆ, ਕੋਈ ਸਫੈਦਾ ਨਹੀਂ ਗਿਰਿਆ ਹੋਇਆ। ਰਾ ਸਵੇਰੀ
ਨਹੀਂ ਹੈਗਾ ਜੀ ਕੋਈ
ਕੋਈ ਵੀ ਕਿਸੇ ਤਰ੍ਹਾਂ
ਜਾਂ ਰਾਤ ਇੰਨੀ ਹਨੇਰੀ ਆਈ ਹੈ, ਉਸ 'ਚ ਕੋਈ ਸਫੈਦਾ ਨਹੀਂ ਗਿਰਿਆ।
ਸਫੇਦੇ ਗਿਰੇ ਦੀ ਫੋਟੋ ਦਿਖਾ ਦਈਏ, ਸਫੇਦੇ ਗਿਰੇ ਦੀ ਫੋਟੋ ਦਿਖਾਉਂਦੇ ਆ।
ਉਹ ਕਹਿੰਦੇ ਸਫੈਦੇ ਹੈ ਹੀ ਨਹੀਂ ਗੇ ਕਹਿੰਦੇ।
ਦੱਸ
ਕੋਈ ਸਫੈਦਾ ਨਹੀਂ ਹੈਗਾ ਜੀ।
ਸਫੈਦਾ ਪਿੰਡ 'ਚ ਹੈ। ਇੱਧਰ ਜਿਹੜੇ ਢਾਬੇ ਬਣੇ ਹੋਏ ਕਮਰਸ਼ੀਅਲ ਜਾਰੀ, ਉੱਥੇ ਸਫੈਦੇ ਨਹੀਂ ਹੈ ਜੀ, ਤੇ ਕੱਟ ਨਹੀਂ ਹੈ।
ਅੱਛਾ, ਉਹ ਉਹ ਕਹਿੰਦੇ ਕਮਰਸ਼ੀਅਲ ਕੱਟ ਨਹੀਂ ਲੱਗਦਾ, ਕਹਿੰਦੇ ਕਮਰਸ਼ੀਅਲ ਲੱਗ, ਉਹ ਕਹਿੰਦੇ ਕਮਰਸ਼ੀਅਲ ਚੱਲਦੀ ਰਹਿੰਦੀ ਆ, ਪਿੰਡ ਘਰਾਂ ਦੀ ਬਿਜਲੀ, ਡੋਮੈਸਟਿਕ ਬਿਜਲੀ ਵੀ ਬੰਦ ਹੋ ਜਾਂਦੀ ਆ।
ਕੱਟ ਕੋਈ ਨਹੀਂ ਲੱਗ ਰਿਹਾ, ਫਾਲਟ ਫਾਲਟ ਨਹੀਂ ਨਹੀਂ, ਬਾਈ ਚਾਂਸ ਉਸੇ ਫਾਲਟ ਪੈ ਰਿਹਾ। ਫਾਲਟ ਉਹਨਾਂ ਦੇ ਵੀ ਪੈਂਦੇ ਨੇ, ਉਹ ਇਹਨਾਂ ਨੂੰ ਪਤਾ ਨਹੀਂ ਲੱਗਦੇ ਤੇ ਇਹਨਾਂ ਨੂੰ ਪਤਾ ਲੱਗਦਾ।
ਚਾਰ ਦਿਨ ਹੋ ਗਏ, ਅਸੀਂ ਰੋਜ਼ ਤੋਂ ਬਾਅਦ ਤਾਂ ਬੰਦ ਨਹੀਂ ਨਾ ਕਰਦੇ ਤੁਸੀਂ। ਇੱਕ ਘੰਟੇ ਤੋਂ ਬਾਅਦ ਉਹ ਬੰਦ ਨਹੀਂ ਹੁੰਦੀ, ਜਦੋਂ ਚਾਲੂ ਹੋ ਜਾਂਦੀ ਹੈ। ਰਾਤ ਦੀ ਗਿਆਰਾਂ ਵਜੇ ਦੀ ਲਾਈਟ ਬੰਦ, ਦਸ ਵਜੇ ਦੀ ਲਾਈਟ ਬੰਦ ਹੈ ਜੀ, ਸਵੇਰੇ ਦਸ ਵਜੇ ਲਾਈਟ ਚਲਾਈ ਤੁਸੀਂ, ਅੱਧਾ ਘੰਟਾ ਲਾਈਟ ਚੱਲੀ ਹੈ, ਉਹ ਤੋਂ ਬਾਅਦ ਤੁਹਾਡੇ ਹੁੰਦੇ ਹੋਏ ਇੱਥੇ ਜਾਮ ਲੱਗਣ ਤੋਂ ਬਾਅਦ ਵੀ ਲਾਈਟ ਬੰਦ ਸੀ। ਤੁਸੀਂ ਕਹਿੰਦੇ ਫਾਲਟ ਜੰਪਰ ਪਾ ਰਹੇ ਹੈ, ਹੁਣ ਪੰਜ ਮਿੰਟ ਹੋਏ ਸਿਰਫ ਲਾਈਟ ਆਈ ਹੈ। ਇਹ ਤਾਂ ਹੁਣ ਤੁਸੀਂ ਸਾਹਮਣੇ ਖੜੇ ਹੋ।
ਸਵਿਚ ਕੱਟ ਕੱਟ ਕੇ ਨਾ ਫੇਰ ਸਪਲਾਈ ਚਲਾਣੀ ਪੈਂਦੀ ਹੈ, ਜਦੋਂ ਫਾਲਟ ਕਲੀਅਰ ਹੋ ਜਾਂਦਾ ਦੁਬਾਰਾ ਸਵਿਚ ਲਾ ਦਿੰਦੇ ਆ।
ਇਹ ਤਾਂ ਹੈ ਨਹੀਂ ਸਾਹਿਬ, ਫਾਲਟ ਪੈ ਜਾਂਦਾ, ਇੱਕ ਦਿਨ ਪੈ ਗਿਆ, ਦੋ ਦਿਨ ਪੈ ਗਿਆ, ਲਗਾਤਾਰ ਪੈ ਜੂ, ਪਰ ਇਹ ਤਾਂ ਨਹੀਂ ਹੈ ਵੀ ਰਾਤ ਨੂੰ ਦਸ ਵਜੇ ਤੋਂ ਲੈ ਕੇ ਸਵੇਰੇ ਦਸ ਵਜੇ ਤੱਕ ਫਾਲਟ ਹੀ ਠੀਕ ਹੋਊਗਾ।
ਉਹ ਕਹਿੰਦੇ ਇੱਕ ਹੀ ਟਾਈਮ ਤੇ ਕਿਉਂ ਪੈਂਦਾ ਫਾਲਟ, ਇੱਕ ਟਾਈਮ ਤੇ?
ਇਹ ਕੋਈ ਦਿੱਕਤ ਹੈ?
ਬਾਈ ਚਾਂਸ ਹੈ, ਜਿਸ ਤਰ੍ਹਾਂ ਬਾਈ ਚਾਂਸ ਹੋ ਰਿਹਾ।
ਸੇਮ ਟਾਈਮ ਹੈ। ਹੁਣ ਤੁਸੀਂ ਦੂਜੀ ਕਹਿੰਦੇ ਵੀ ਸਾਨੂੰ ਕਹਿੰਦੇ ਤੁਸੀਂ ਵੀ ਅਸੀਂ ਦੋ ਦੋ ਘੰਟੇ ਘੰਟੇ ਦੇ ਵੀ ਅੱਠ ਘੰਟੇ ਲਾਈਨ ਨੂੰ ਕੱਟ ਲਾਣਾ ਹੀ ਲਾਣਾ, ਉਹ ਕਿਹੜੀ ਦਿੱਕਤ ਆ? ਸਾਨੂੰ ਮਜਬੂਰੀ ਦੱਸੋ ਕੀ ਹੈ?
ਦੱਸੋ ਨਾ, ਨੰਬਰ ਦੱਸੋ ਮੈਨੂੰ। ਆ ਲਿਖਤਾ ਤਾਂ ਉਹ ਚੀਜ਼
ਇਹ ਪਰਸੋਂ ਵੀ ਇਹਨਾਂ ਨੇ ਰਾਤ ਨੂੰ ਕਹਿੰਦੇ ਅਸੀਂ ਇੱਥੇ ਧਰਨਾ ਲਾਇਆ, ਉਦੋਂ ਵੀ ਮਸਾ ਬੜੀ ਮੁਸ਼ਕਿਲ ਨਾਲ ਖਲਾਇਆ,
ਚਾਲੂ ਕਰਾਈਏ ਜੀ ਜਲਦੀ ਜਲਦੀ।
ਗ੍ਰਿਡ ਪੂਰਾ ਬੰਦ ਹੋ ਗਿਆ ਸੀ।
ਡੈਡੀ ਪਿੰਡ ਲਾਇਆ ਸੀ ਉਹ ਕਹਿੰਦੇ ਪਰਸੋਂ।
ਇਹਨਾਂ ਦੇ ਜੇਈ ਸਾਹਿਬ ਦਾ ਕਹਿਣਾ ਇਹ ਸੀ ਵੀ ਮੇਰੇ ਕੋਲ ਬੰਦ ਕਰਨ ਤੋਂ ਸਿਵਾਏ ਕੋਈ ਟਾਈਮ ਨਹੀਂ, ਮੈਂ ਬੰਦ ਕਰ ਸਕਦਾ, ਮੈਨੂੰ ਆਰਡਰ ਹੈ ਸਵੇਰੇ ਅੱਠ ਵਜੇ ਆਨ ਕਰਨ ਦਾ, ਵੀ ਸਵੇਰੇ ਅੱਠ ਵਜੇ ਲਾਈਟ ਚੱਲੂਗੀ, ਤੁਸੀਂ ਜੋ ਕਰਨਾ ਕਰ ਲਓ।
ਹਾਂ ਹਾਂ,
ਜੇਈ ਸਾਹਿਬ ਕਹਿੰਦੇ, ਜੇਈ ਸਾਹਿਬ।
ਕਿਹਨਾਂ ਨੇ ਕਿਹਾ?
ਉੱਥੋਂ ਡੈਡੀ ਪਿੰਡ ਦੇ ਬੰਦਿਆਂ ਨੇ ਕਿਹਾ ਵੀ ਅਸੀਂ ਚਾਲੀ ਕਰੋੜ ਦੀ ਜ਼ਮੀਨ ਤੁਹਾਨੂੰ ਫ੍ਰੀ ਦਿੱਤੀ ਹੋਈ ਹੈ ਇਹਦੇ ਵਾਸਤੇ, ਗ੍ਰਿਡ ਵਾਸਤੇ, ਵੀ ਤੁਸੀਂ ਸਾਡੇ ਪਿੰਡ ਦੀ ਵੀ ਲਾਈਟ ਬੰਦ ਕਰਤੀ।
ਨਹੀਂ ਨਹੀਂ, ਜੇਈ ਸਾਹਿਬ ਨੇ ਕਿਹਾ ਹੀ ਨਹੀਂ ਸਰ।
ਉਹਨਾਂ ਦੇ ਦਬਾਅ ਤੋਂ ਬਾਅਦ ਇਹਨਾਂ ਨੇ ਫਿਰ ਗੱਲ ਪ੍ਰਸ਼ਾਸਨ ਜਾਗਿਆ। ਇਹ ਹੋਇਆ ਜੀ?
ਹੁਣ ਕੀ ਭਰੋਸਾ ਦਿੰਦੇ ਆ ਤੁਸੀਂ ਕਿ ਆ ਜੀ ਦੁਬਾਰਾ ਨਹੀਂ ਆਊਗੀ ਸ਼ਿਕਾਇਤ ਜੋ ਲਗਾਤਾਰ ਪਿੰਡ ਵਾਲੇ ਕਰ ਰਹੇ ਆ?
ਕਿਉਂ ਨਹੀਂ ਹੋਇਆ? ਔਨ ਰਿਕਾਰਡ ਹੈ।
ਤੁਸੀਂ ਕੋਈ ਲਿਖ ਕੇ ਦੇਤਾ ਤੁਸੀਂ, ਹੁਣ ਇਹ ਦਿੱਕਤ ਨਹੀਂ ਆਊਗੀ ਰਾਤ,
ਹਾਂ ਹਾਂ, ਉਹ ਤਾਂ ਲਿਖ ਕੇ ਦਿੱਤਾ ਮੈਂ। ਹਾਂ, ਨਹੀਂ, ਬਿਨਾਂ ਫਾਲਟ ਤੋਂ ਦਿੱਕਤ ਨਹੀਂ, ਤੇ ਫਾਲਟ।
ਕਿਉਂਕਿ ਲੋਕ ਬੜੇ ਪਰੇਸ਼ਾਨ, ਲੰਬੇ ਲੰਬੇ ਇੱਥੇ ਜਾਮ ਲੱਗ ਗਿਆ ਦੋਨੇ ਪਾਸੇ। ਤੁਸੀਂ ਤੁਸੀਂ ਸਹਿਮਤ ਹੋ ਜੀ ਇਹਨਾਂ ਦੀ ਇਹਨਾਂ ਦੀ ਗੱਲ ਤੋਂ?
ਇੱਕ ਇੱਕ ਮਿੰਟ ਜੀ।
ਲਿਖਤੀ ਰੂਪ ਦੇ ਵਿੱਚ ਇਹਨਾਂ ਵੱਲੋਂ ਭਰੋਸਾ ਦਿੱਤਾ ਗਿਆ ਤੇ ਇਹ ਦਿਖਾ ਦਿਓ ਜਰਾ ਲਿਖਤੀ ਰੂਪ ਦੇ ਵਿੱਚ ਇਹ ਲਿਖ ਕੇ ਦਿੱਤਾ ਗਿਆ ਬਿਜਲੀ ਬੋਰਡ ਵੱਲੋਂ। ਇਹ ਕੀ ਲਿਖ ਕੇ ਦਿੱਤਾ ਕੀ?
ਐਸਡੀਓ ਸਾਹਿਬ ਨੇ ਸਿਰਫ ਇਹ ਲਿਖ ਕੇ ਦਿੱਤਾ ਹੈ ਜੀ ਵੀ ਸੂਚਿਤ ਕੀਤਾ ਜਾਂਦਾ ਹੈ ਵੀ ਗਿਆਰਾਂ ਕੇਵੀ ਡੈਡੀ ਫੀਡਰ ਦੀ ਸਪਲਾਈ ਬਿਨਾਂ ਫਾਲਟ ਤੋਂ ਬੰਦ ਨਹੀਂ ਹੋਵੇਗੀ। ਬਿਨਾਂ ਫਾਲਟ ਹੋਣ ਬਿਨਾਂ ਫਾਲਟ ਤੋਂ ਗਿਆਰਾਂ ਕੇਵੀ ਫੀਡਰ ਬੰਦ ਨਹੀਂ ਹੋਵੇਗਾ। ਇਸ ਦੀ ਜ਼ਿੰਮੇਵਾਰੀ ਵੀ ਐਸਡੀਓ ਸਾਹਿਬ ਮਿਲ ਕੇ ਪੀਸੀਪੀਐਲ ਲੰਦਾ ਹੈ।
ਉਹ ਤਾਂ ਤੁਸੀਂ ਪਹਿਲੇ ਹੀ ਕਹਿ ਰਹੇ ਹੋ ਕਿ ਬਿਨਾਂ ਫਾਲਟ ਤੋਂ ਬੰਦ ਨਹੀਂ ਕੀਤੀ, ਫਾਲਟ ਪਿਆ ਸੀ, ਉਹ ਉਹਦੇ ਤੇ ਕੋਈ ਦਿੱਕਤ ਹੀ ਹੈ ਨਹੀਂ ਨਾ। ਉਹ ਕਹਿੰਦੇ ਫਾਲਟ ਫੇਰ ਪੈ ਜਾਣਾ, ਫੇਰ ਦਿੱਕਤ ਉੱਤੇ
ਫਾਲਟ ਕੀ ਹੈ?
ਸਾਰੇ ਦਰਖਤ ਕੱਟੇ ਹੋਏ ਜੀ, ਇੱਕ ਵੀ ਦਰਖਤ ਨਹੀਂ ਹੈਗਾ ਰੋਡ ਤੇ, ਸਾਰੇ ਦਰਖਤ ਕੱਟੇ ਹੋਏ।
ਹਾਂ ਜੀ ਸਾਹਿਬ, ਥੋੜਾ ਇਹ ਜਾਣਕਾਰੀ ਦੇ ਦਿਓ। ਕਹਿੰਦੇ ਵੀ ਬਿਨਾਂ ਫਾਲਟ ਤੋਂ ਤਾਂ ਤੁਸੀਂ ਕਹਿ ਹੀ ਰਹੇ ਹੋ, ਆਪ ਹੀ ਕਹਿ ਰਹੇ ਹੋ ਪਹਿਲਾਂ ਵੀ ਬੰਦ ਨਹੀਂ ਕੀਤੀ।
ਸਰ, ਕਮਰਸ਼ੀਅਲ ਦੇ
ਫਾਲਟ ਫੇਰ ਪੈ ਗਿਆ, ਫੇਰ ਦਿੱਕਤ ਆ ਨਾ ਫੇਰ।
ਨਹੀਂ, ਫਾਲਟ ਪਏਗਾ ਤਾਂ ਕਲੀਅਰ ਕਰਾਂਗੇ ਨਾ ਜੀ ਆਪਾਂ।
ਇਹ ਮੇਰੀ ਰਾਤ ਦੀ ਰਿਕਾਰਡਿੰਗ ਕਰੀ ਵੀ ਹੈ ਮੁਲਾਜ਼ਮਾਂ ਦੀ।
ਰਿਕਾਰਡਿੰਗ ਹੈਗੀ ਹੈ ਜਿਹੜੀ ਮੁਲਾਜ਼ਮਾਂ ਨਾਲ ਹੈ।
ਪਿੰਡਾਂ ਨੂੰ ਇਕੱਠੇ, ਕੋਈ ਬਾਤ ਨਹੀਂ।
ਇਹ ਹਾਲਾਤ ਆ ਦੇਖੋ ਮੇਰੀ, ਜਦੋਂ ਕੋਈ ਸੁਣਦਾ ਨਹੀਂ।
ਬਿਲਕੁਲ, ਕੋਈ ਨਹੀਂ ਜੀ, ਦੇਖਦੇ ਜੀ।
ਇਹ ਕੌਣ ਬੋਲ ਰਿਹਾ ਜੀ?
ਹੁਣ ਤਾਂ ਤੁਸੀਂ ਦੇਖਦੇ ਆ ਨਾ।
ਅੱਛਾ, ਕੀ ਕਹਿ ਰਹੇ?
ਜੀ ਜੀ ਰਵਿੰਦਰ ਜੀ ਜੀ ਫਿਲਹਾਲ ਥੋੜਾ।